ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਲੇਖ ਮੇਰੇ ਸਕੂਲ ਦਾ ਚਪੜਾਸੀ। ਠੀਕ ਹੈ, ਇਹਦੀਆਂ ਅਸੀਂ 12 ਲਾਈਨਾਂ ਕਰਾਂਗੇ। ਠੀਕ ਹੈ, ਤਾਂ ਚਲੋ ਫਿਰ ਸਟਾਰਟ ਕਰਦੇ ਹਾਂ। ਨੰਬਰ 1 ਹੈ ਡੈਸ਼, ਕੋਈ ਵੀ ਨਾਂ ਜਿਹੜੇ ਤੁਹਾਡੇ ਸਕੂਲ ਦਾ ਪ੍ਰਿੰਸੀਪਲ ਹੈ ਉਹਦਾ ਭਰ ਦੇਣਾ ਇੱਥੇ। ਠੀਕ ਹੈ, ਸਾਡੇ ਸਕੂਲ ਦਾ ਚਪੜਾਸੀ ਹੈ, ਜਿੱਦੇ ਕਿ ਰਾਮ ਲਾਲ ਸਾਡੇ ਸਕੂਲ ਦਾ ਚਪੜਾਸੀ ਹੈ। ਠੀਕ ਹੈ, ਨੰਬਰ 2, ਉਹਨਾਂ ਦੀ ਉਮਰ 30 ਸਾਲ ਹੈ। ਨੰਬਰ 3, ਉਹ ਸਾਡੇ ਤੋਂ ਪਹਿਲਾਂ ਸਕੂਲ ਆਉਂਦਾ ਹੈ। ਠੀਕ ਹੈ, ਇਹਨਾਂ ਦਾ ਟਾਈਮ ਪਹਿਲਾਂ ਦਾ ਹੁੰਦਾ ਹੈ। ਨੰਬਰ 4, ਉਹਨਾਂ ਦੀ ਵਰਦੀ ਖਾਕੀ ਰੰਗ ਦੀ ਹੈ। ਠੀਕ ਹੈ, ਨੰਬਰ 5, ਉਹ ਸਕੂਲ ਦੇ ਲੱਗਣ ਦੀ ਅਤੇ ਪੀਰੀਅਡਾਂ ਦੀ ਸਮੇਂ ਅਨੁਸਾਰ ਘੰਟੀ ਮਾਰਦਾ ਹੈ। ਠੀਕ ਹੈ, ਤੁਹਾਡੇ ਸਕੂਲੇ ਮਾਰਦੇ ਹੋਣੇ ਨਾ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ, ਡਿਊਟੀ ਹੈ ਉਹਨਾਂ ਦੀ। ਨੰਬਰ 6, ਉਹ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਂਦਾ ਹੈ ਜਾਂ ਨਿਭਾਉਂਦੇ ਹਨ। ਠੀਕ ਹੈ, ਨੰਬਰ 7, ਉਹ ਕਮਰਿਆਂ ਦੀ ਸਫਾਈ ਕਰਦਾ ਹੈ। ਠੀਕ ਹੈ, ਨੰਬਰ 8, ਉਹ ਹਰ ਕਮਰੇ ਵਿੱਚ ਚਾਕ, ਡਸਟਰ, ਕੁਰਸੀ, ਟੇਬਲ ਦਾ ਪ੍ਰਬੰਧ ਵੀ ਕਰਦਾ ਹੈ। ਠੀਕ ਹੈ, ਨੰਬਰ 9, ਉਹ ਵਿਦਿਆਰਥੀਆਂ ਨੂੰ ਅਨੁਸ਼ਾਸਨ ਵਿੱਚ ਰਹਿਣ ਦੀ ਪ੍ਰੇਰਣਾ ਦਿੰਦਾ ਹੈ। ਨੰਬਰ 10, ਉਹ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ। ਨੰਬਰ 11, ਉਹ ਪ੍ਰਿੰਸੀਪਲ ਦੇ ਕਮਰੇ ਦੇ ਬਾਹਰ ਬੈਠਦਾ ਹੈ। ਨੰਬਰ 12, ਉਹ ਹਮੇਸ਼ਾ ਅਧਿਆਪਕਾਂ ਤੇ ਬੱਚਿਆਂ ਦੀ ਮਦਦ ਕਰਦਾ ਹੈ। ਠੀਕ ਹੈ, ਇਹ ਹੋ ਗਿਆ ਤੁਹਾਡਾ ਮੇਰੇ ਸਕੂਲ ਦਾ ਚਪੜਾਸੀ ਲੇਖ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ। Okay, bye.